ਦੇਵਾਂ ਸਿੱਖਿਆ ਤੈਨੂੰ ਧੀਏ ਮੇਰੀਏ ਨੀ, ਅੱਜ ਤੂੰ ਹੋਣ ਲੱਗੀ ਸਾਥੋਂ ਵੱਖ ਧੀਏ। ਦੇਵਾਂ ਸਿੱਖਿਆ ਤੈਨੂੰ ਧੀਏ ਮੇਰੀਏ ਨੀ, ਅੱਜ ਤੂੰ ਹੋਣ ਲੱਗੀ ਸਾਥੋਂ ਵੱਖ ਧੀਏ। ਜੋ ਕੁਝ ਦਿੱਤਾ ਤੂੰ ਕਰੀਂ ਕਬੂਲ ਉਹ, ਤੈਨੂੰ ਅਸਾਂ ਨਾ ਦਿੱਤਾ ਇੱਕ ਕੱਖ ਧੀਏ, ਤੈਨੂੰ ਅਸਾਂ ਨਾ ਦਿੱਤਾ ਇੱਕ ਕੱਖ ਧੀਏ। ਪਾਣੀ ਪਾ ਪਾ ਲਾਡ ਪਿਆਰ ਵਾਲਾ, ਜਿਸ ਬੂਟੇ ਨੂੰ ਅੱਜ ਤੱਕ ਪਾਲਦੇ ਰਹੇ। ਪਾਣੀ ਪਾ ਪਾ ਕੇ ਲਾਡ ਪਿਆਰ ਵਾਲਾ, ਜਿਸ ਬੂਟੇ ਨੂੰ ਅੱਜ ਤੱਕ ਪਾਲਦੇ ਰਹੇ। ਮਾਲਕ ਆਪਣੀ ਚੀਜ਼ ਨੂੰ ਲੈ ਚੱਲੇ, ਜਿਸ ਨੂੰ ਜਾਨ ਤੋਂ ਵੱਧ ਦੁਲਾਰਦੇ ਰਹੇ। ਮਾਲਕ ਆਪਣੀ ਚੀਜ਼ ਨੂੰ ਲੈ ਚੱਲੇ, ਜਿਸ ਨੂੰ ਜਾਨ ਤੋਂ ਵੱਧ ਦੁਲਾਰਦੇ ਰਹੇ। ਮਾਂ ਦੀਏ ਪਿਆਰੀਏ ਸਾਡੀ ਦੁਲਾਰੀਏ ਨੀ, ਸਾਡੇ ਦਿਲਾਂ ਦੀ ਆਸ ਪਿਆਰੀਏ ਨੀ। ਮਾਂ ਦੀਏ ਪਿਆਰੀਏ ਸਾਡੀ ਦੁਲਾਰੀਏ ਨੀ, ਸਾਡੇ ਦਿਲਾਂ ਦੀ ਆਸ ਪਿਆਰੀਏ ਨੀ। ਆਪਣੇ ਮਾਂ ਦੇ ਜਿਗਰ ਦੀ ਟੁਕੜੀ ਸੈਂ, ਆਪਣੀ ਮਾਂ ਦੇ ਜਿਗਰ ਦੀ ਟੁਕੜੀ ਸੈਂ, ਬਾਬੁਲ ਰਾਜੇ ਦੀ ਰਾਜ ਦੁਲਾਰੀਏ ਨੀ, ਬਾਬੁਲ ਰਾਜੇ ਦੀ ਰਾਜ ਦੁਲਾਰੀਏ ਨੀ। ਇੱਕ ਪਲ ਨਾ ਅੱਖਾਂ ਤੋਂ ਦੂਰ ਕੀਤਾ, ਇੱਕ ਪਲ ਨਾ ਅੱਖਾਂ ਤੋਂ ਦੂਰ ਕੀਤਾ, ਹੁਣ ਤਾਂ ਸਦਾ ਲਈ ਹੋ ਵਿਦਾ ਚੱਲੀ, ਹੁਣ ਤਾਂ ਸਦਾ ਲਈ ਹੋ ਵਿਦਾ ਚੱਲੀ। ਇਸੇ ਲਈ ਧੀਏ ਤੈਨੂੰ ਪਾਲਿਆ ਸੀ, ਸਾਨੂੰ ਸੱਲ ਵਿਛੋੜੇ ਦੀ ਲਾ ਚੱਲੀ। ਇਸੇ ਲਈ ਅਸੀਂ ਤੈਨੂੰ ਧੀਏ ਪਾਲਿਆ ਸੀ, ਸਾਨੂੰ ਸੱਲ ਵਿਛੋੜੇ ਦੀ ਲਾ ਚੱਲੀ, ਸਾਨੂੰ ਸੱਲ ਵਿਛੋੜੇ ਦੀ ਲਾ ਚੱਲੀ। ਵਸੀਂ ਖੁਸ਼ੀ ਤੂੰ ਧੀਏ ਘਰ ਆਪਣੇ ਨੀ, ਵਸੀਂ ਖੁਸ਼ੀ ਤੂੰ ਸਦਾ ਘਰ ਆਪਣੇ ਨੀ। ਹੁਣ ਉਹੀ ਹੈ ਤੇਰਾ ਪਰਿਵਾਰ ਸਾਰਾ, ਹੁਣ ਉਹੀ ਹੈ ਤੇਰਾ ਪਰਿਵਾਰ ਸਾਰਾ। ਸਦਾ ਹੱਸਦਾ ਵਸਦਾ ਰਹੇ ਤੇਰਾ, ਸਦਾ ਹੱਸਦਾ ਵਸਦਾ ਰਹੇ ਤੇਰਾ, ਖੁਸ਼ ਰਹੇ ਹੁਣ ਸਦਾ ਪਰਿਵਾਰ ਸਾਰਾ, ਖੁਸ਼ੀ ਵਸੇ ਹੁਣ ਸਦਾ ਪਰਿਵਾਰ ਸਾਰਾ।